Good afternoon, ma'am.
Good afternoon. ਅੱਜ ਅਸੀਂ ਤੀਸਰੀ ਜਮਾਤ ਦੀ ਪੰਜਾਬੀ ਦੀ ਜਿਹੜੀ ਪੁਸਤਕ ਆ ਬਸੰਤ, ਉਹਦੇ ਵਿੱਚ ਇੱਕ ਹੈਗੀ ਆ ਕਵਿਤਾ ਬੱਚੇ ਬੀਬੇ ਰਾਣੇ, ਉਹ ਪੜਾਂਗੇ ਜੀ। ਤਿਆਰ ਹੋ?
ਹਾਂਜੀ ਮੈਮ।
ਚਲੋ ਅਸੀਂ ਸ਼ੁਰੂ ਕਰਦੇ ਹਾਂ ਜੀ। ਸਾਰੇ ਸਾਨੂੰ ਕਹਿਣ ਸਿਆਣੇ,
ਸਾਰੇ ਸਾਨੂੰ ਕਹਿਣ ਸਿਆਣੇ,
ਅਸੀਂ ਹਾਂ ਬੱਚੇ ਬੀਬੇ ਰਾਣੇ।
ਅਸੀਂ ਹਾਂ ਬੱਚੇ ਬੀਬੇ ਰਾਣੇ।
ਬਿਸਤਰ ਚੋਂ ਉੱਠ ਜਲਦੀ ਜਾਈਏ,
ਬਿਸਤਰ ਤੋਂ ਉੱਠ ਜਲਦੀ ਜਾਈਏ,
ਦੰਦ ਸਾਫ਼ ਕਰ ਆਪੇ ਨਹਾਈਏ,
ਦੰਦ ਸਾਫ਼ ਕਰ ਆਪੇ ਨਹਾਈਏ,
ਆਪਣੇ ਆਪ ਬਦਲੀਏ ਬਾਣੇ,
ਆਪਣੇ ਆਪ ਬਦਲੀਏ ਬਾਣੇ।
ਅਸੀਂ ਹਾਂ ਬੱਚੇ ਅਸੀਂ ਹਾਂ ਬੱਚੇ ਹੱਥ ਧੋਤਿਆਂ ਬਿਨ ਨਾ ਖਾਈਏ,
ਬੀਬੇ ਰਾਣੇ। ਬੀਬੇ ਰਾਣੇ। ਹੱਥ ਧੋਤਿਆਂ ਬਿਨ ਨਾ ਖਾਈਏ,
ਨਾ ਭੋਜਨ ਨੂੰ ਵਿਅਰਥ ਗਵਾਈਏ,
ਨਾ ਭੋਜਨ ਨੂੰ ਵਿਅਰਥ ਗਵਾਈਏ,
ਸਬਰ ਸ਼ੁਕਰ ਨਾਲ ਛਕੀਏ ਖਾਣੇ,
ਸਬਰ ਸ਼ੁਕਰ ਨਾਲ ਛਕੀਏ ਖਾਣੇ।
ਅਸੀਂ ਹਾਂ ਬੱਚੇ
ਬੀਬੇ ਰਾਣੇ।
ਅਸੀਂ ਹਾਂ ਬੱਚੇ
ਬੀਬੇ ਰਾਣੇ।
ਮਾਤ ਪਿਤਾ ਤੋਂ ਸਦਕੇ ਜਾਈਏ,
ਮਾਤ ਪਿਤਾ ਤੋਂ ਸਦਕੇ ਜਾਈਏ,
ਕੰਮਾਂ ਦੇ ਵਿੱਚ ਹੱਥ ਵਟਾਈਏ,
ਕੰਮਾਂ ਦੇ ਵਿੱਚ ਹੱਥ ਵਟਾਈਏ,
ਕੋਈ ਨਾ ਸਾਨੂੰ ਨਿੱਕਾ ਜਾਣੇ,
ਕੋਈ ਨਾ ਸਾਨੂੰ ਨਿੱਕਾ ਜਾਣੇ।
ਅਸੀਂ ਹਾਂ ਬਾਲਕ ਅਸੀਂ ਹਾਂ ਬੱਚੇ ਚਾਈਂ ਚਾਈਂ ਸਕੂਲ ਨੂੰ ਜਾਈਏ,
ਬੀਬੇ ਰਾਣੇ। ਬੀਬੇ ਰਾਣੇ। ਚਾਈਂ ਚਾਈਂ ਸਕੂਲ ਨੂੰ ਜਾਈਏ,
ਰੋਜ਼ ਦਾ ਕੰਮ ਰੋਜ਼ ਮੁਕਾਈਏ,
ਰੋਜ਼ ਦਾ ਕੰਮ ਰੋਜ਼ ਮੁਕਾਈਏ,
ਬਾਲ ਸਭਾ ਵਿੱਚ ਗਾਈਏ ਗਾਣੇ,
ਬਾਲ ਸਭਾ ਵਿੱਚ ਗਾਈਏ ਗਾਣੇ।
ਅਸੀਂ ਹਾਂ ਬੱਚੇ ਅਸੀਂ ਹਾਂ ਬੱਚੇ ਇੱਕ ਦਿਨ ਅਸੀਂ ਮਹਾਨ ਬਣਾਂਗੇ,
ਬੀਬੇ ਰਾਣੇ। ਬੀਬੇ ਰਾਣੇ। ਇੱਕ ਦਿਨ ਅਸੀਂ ਮਹਾਨ ਬਣਾਂਗੇ,
ਭਾਰਤ ਮਾਂ ਦੀ ਸ਼ਾਨ ਬਣਾਂਗੇ,
ਭਾਰਤ ਮਾਂ ਦੀ ਸ਼ਾਨ ਬਣਾਂਗੇ।
ਸਾਰੇ ਸਾਨੂੰ ਕਹਿਣ ਸਿਆਣੇ,
ਸਾਰੇ ਸਾਨੂੰ ਕਹਿਣ ਸਿਆਣੇ, ਬੀਬੇ ਰਾਣੇ।
ਅਸੀਂ ਹਾਂ ਬਾਲਕ ਅਸੀਂ ਹਾਂ ਬਾਲਕ Thank you, students.
ਬੀਬੇ ਰਾਣੇ। Thank you, ma'am.